ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਅਸੀਂ ਅ, ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਵਿੱਚ, ਤੇ ਇੱਥੇ ਇੱਕ ਬਹੁਤ ਹੀ ਅ, ਵੱਡੀ ਗੱਲਬਾਤ, ਇੱਕ ਬਹੁਤ ਹੀ ਅ, ਜਿਵੇਂ ਕਹਿ ਲਈਏ ਇੱਕ ਬਹੁਤ ਹੀ ਵਧੀਆ ਪੋਜ਼ਿਟਿਵ ਗੱਲਬਾਤ ਨੌਜਵਾਨਾਂ ਵੱਲੋਂ ਇੱਕ ਉਦਾਹਰਨ ਪੇਸ਼ ਕੀਤੀ ਜਾ ਰਹੀ ਹੈ। ਨੌਜਵਾਨਾਂ ਵੱਲੋਂ ਇੱਥੇ ਜਿਹੜੇ ਵੋਟਾਂ ਪਾਉਣ ਆ ਰਹੇ ਨੇ ਉਹਨਾਂ ਨੂੰ ਅ, ਬੂਟੇ ਦਿੱਤੇ ਜਾ ਰਹੇ ਨੇ ਤੇ ਉਹ ਫਲਦਾਰ ਛਾਂਦਾਰ ਬੂਟੇ ਦਿੱਤੇ ਜਾ ਰਹੇ ਨੇ, ਤੇ ਇਹ ਉਪਰਾਲਾ ਇਹਨਾਂ ਨੌਜਵਾਨਾਂ ਵੱਲੋਂ ਬੀਤੇ ਤਿੰਨ ਸਾਲ ਤੋਂ ਕੀਤਾ ਜਾ ਰਿਹਾ। ਤੇ ਆਓ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ, ਜਾਣ ਲੈਂਦੇ ਹਾਂ ਤੇ ਕਿੱਦਾਂ ਦਾ ਇਹਨਾਂ ਦਾ ਹੈਗਾ ਆ ਰੁਝਾਨ ਇਸ ਨੂੰ ਲੈ ਕੇ ਜੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ।
ਕਿਵੇਂ ਦੇਖਦੇ ਹੋ ਨੌਜਵਾਨਾਂ ਵੱਲੋਂ ਬੂਟੇ ਦਿੱਤੇ ਜਾ ਰਹੇ ਨੇ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ ਜੀ।
ਕਿਵੇਂ ਦੇਖਦੇ ਹੋ ਨੌਜਵਾਨਾਂ ਵੱਲੋਂ ਜਿਹੜੇ ਇਹ ਬੂਟੇ ਦਿੱਤੇ ਜਾ ਰਹੇ ਨੇ, ਕਿੱਦਾਂ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ, ਬਿਲਕੁਲ ਹੋਣੇ ਚਾਹੀਦੇ ਨੇ ਅਤੇ ਸਾਨੂੰ ਰੁੱਖ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਨੇ ਅਤੇ ਜਿ ਜਿੱਦਾਂ ਮਤਲਬ ਰੋ ਜਿੰਨੇ ਰੁੱਖ ਵੱਢਦੇ ਨੇ ਉਨੀ ਤਪਸ਼ ਆਪਣੇ ਵੱਧਦੀ ਜਾਂਦੀ ਆ ਅਤੇ ਜੀਵ ਜੰਤੂ ਦੁਨੀਆ ਸਾਰੀ ਤੜਫਦੀ ਆ, ਹੈ ਨਾ।
ਜੀ। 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 ਜੀ।
ਅਤੇ ਗਲੋਬਲ ਵਾਰਮਿੰਗ ਵਧੀ ਜਾਂਦੀ ਆ, ਜਿਹਦੇ ਕਰਕੇ ਤਪਸ਼ ਬਹੁਤ ਜ਼ਿਆਦਾ ਵੱਧਦੀ ਆ ਅਤੇ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ।
ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਲੱਗਦਾ ਵੀ ਉਹਨਾਂ ਨੂੰ ਕੁਛ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ, ਹਰ ਇੱਕ ਹਰ ਇੱਕ ਇਨਸਾਨ ਨੂੰ ਬੂਟਾ ਲਗਾਉਣੇ ਚਾਹੀਦੇ ਨੇ, ਬੂਟਾ ਲਗਾਉਣਾ ਚਾਹੀਦਾ, ਇੱਕ ਇੱਕ ਤਾਂ ਲਗਾਉਣਾ ਹੀ ਚਾਹੀਦਾ।
ਜੀ।
ਹਾਂਜੀ ਹਾਂ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ
ਜੀ, ਕਿਵੇਂ ਦੇਖਦੇ ਹੋ ਜੀ ਅ, ਨੌਜਵਾਨਾਂ ਵੱਲੋਂ ਇਹ ਸੋਹਣਾ ਕਾਰਜ ਕੀਤਾ ਜਾ
ਨੌਜਵਾਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਅਤੇ ਇੱਦਾਂ ਦੇ ਹੋਣੇ ਚਾਹੀਦੇ ਆ।
ਜੀ। ਠੀਕ ਹੈ ਜੀ।
ਪਰ ਜੋ ਆਪਣੇ ਵੋਟਾਂ ਪਵਾ ਰਹੇ ਨੇ ਨਾ ਜਿਹੜੇ ਮੇਨ ਬੰਦੇ, ਉਹਨਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ।
ਜੀ। ਵੀ ਕਿਤੇ ਨਾ ਕਿਤੇ ਅਧਿਕਾਰੀਆਂ ਵੱਲੋਂ, ਚੋਣ ਅਧਿਕਾਰੀਆਂ ਵੱਲੋਂ ਹੋਣਾ ਚਾਹੀਦਾ ਨਾ, ਕਿਉਂਕਿ ਇਹ ਕਦੇ ਨਾ ਕਦੇ ਇਹ ਪਰਬ ਆਉਂਦਾ ਵਾ, ਪੰਜ ਸਾਲ ਬਾਅਦ ਲੋਕ ਸਭਾ ਚੋਣਾਂ ਅ, ਹੋਈਆਂ ਨਹੀਂ ਆ, ਹਨਾ?
ਹੋਣਾ ਚਾਹੀਦਾ ਉਹਨਾਂ ਵੱਲੋਂ ਵੀ। ਹਾਂਜੀ ਜੀ। ਹਾਂਜੀ, ਆਉਂਦੀਆਂ ਰਹਿੰਦੀਆਂ ਨੇ ਜੋ ਚੋਣਾਂ ਤਾਂ ਹਰ ਹਰ ਛੇ ਮਹੀਨੇ ਬਾਅਦ ਆਈ ਜਾਂਦੀਆਂ ਨੇ।
ਜੀ। ਨਹੀਂ ਚਲੋ, ਇਹ ਲੋਕ ਸਭਾ ਚੋਣਾਂ ਨੇ ਜਿਹੜੀਆਂ, ਇਹ ਪੰਜ ਸਾਲ ਬਾਅਦ ਆਉਂਦੀਆਂ ਨੇ, ਇਹ ਕਿਤੇ ਨਾ ਕਿਤੇ ਵੀ
ਹਾਂਜੀ ਹਾਂਜੀ ਹਾਂ, ਹਾਂਜੀ, ਇਹਨਾਂ ਵੱਲੋਂ ਕੁਛ ਨਾ ਕੁਛ ਕਰਨਾ ਚਾਹੀਦਾ ਤਾਂ।
ਕਰਨਾ ਚਾਹੀਦਾ ਨਾ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਇਹ ਸਨ ਮਾਤਾ ਜੀ, ਤੇ ਗੱਲਬਾਤ ਕਰ ਲੈਂਦੇ ਹਾਂ ਨੌਜਵਾਨਾਂ ਦੇ ਨਾਲ ਵੀ, ਤੇ ਜਿਹੜੇ ਨੌਜਵਾਨ ਆ, ਅ, ਜਿਨ੍ਹਾਂ ਵੱਲੋਂ ਇਹ ਬੂਟੇ ਦਿੱਤੇ ਜਾ ਰਹੇ ਨੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖ ਲੈਂਦੇ ਹਾਂ, ਜਾਣ ਲੈਂਦੇ ਹਾਂ, ਉਹਨਾਂ ਤੋਂ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਜਸ਼ਨ ਬੈਨੀਪਾਲ।
ਠੀਕ ਹੈ ਜੀ।
ਸਾਡੇ ਵੱਲੋਂ ਜਿਵੇਂ ਤੁਸੀਂ ਪੱਤਰਕਾਰ ਭਾਈਚਾਰਾ ਜਿੰਨੇ ਵੀ ਪਹੁੰਚੇ ਹੋ, ਸਾਰਿਆਂ ਦਾ ਸਾਡੇ ਦਿਲ ਦੀ ਗਹਿਰਾਈਆਂ ਸਾਡੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਸਾਡੇ ਲਈ ਇਹ ਉਪਰਾਲੇ ਕੀਤੇ ਜਾ ਰਹੇ ਆ, ਵੱਧ ਤੋਂ ਵੱਧ ਬੂਟੇ ਵੰਡੇ ਜਾਣ ਤੇ ਲਗਾਏ ਜਾਣ।
ਜੀ।
ਅੱਜ ਇਹ ਨਹੀਂ, ਅਸੀਂ ਜਿੰਨੇ ਵੀ ਸਾਡੇ ਤੋਂ ਭੈਣਾਂ ਭਰਾ ਜਿੰਨੇ ਵੀ ਬੂਟੇ ਲਿਜਾ ਰਹੇ ਨੇ, ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਇਹੀ ਬੇਨਤੀ, ਇਹਨਾਂ ਨੂੰ ਜ਼ਰੂਰ ਲਾਇਓ, ਇਹਦਾ ਪਾਲਣ ਪੋਸ਼ਣ ਕਰਿਓ, ਤਾਂ ਕਿ ਜਿਹੜਾ ਵਾਧਾ ਆਪਣਾ ਤਾਪਮਾਨ ਆ ਉਹਨੂੰ ਇੱਕਦਮ ਠੀਕ ਕੀਤਾ ਜਾਵੇ, ਤਾਂ ਕਿ ਆਪਾਂ ਨੂੰ ਇੱਕ ਇਹ ਵੀ ਨਾ ਹੋਵੇ ਕਿ ਗਰਮੀ ਨੂੰ ਦੇਖਦੇ ਹੋਏ ਆਪਾਂ ਨੂੰ ਹਿਮਾਚਲ ਦੀਆਂ ਪਹਾੜੀਆਂ ਵੱਲ ਨੂੰ ਭੱਜਣਾ ਪਵੇ, ਆਪਾਂ ਨੂੰ ਇੱਥੇ ਹੀ ਆਪਾਂ ਨੂੰ ਵਧੀਆ ਵਾਤਾਵਰਨ ਇੱਕ ਮਿਲ ਸਕੇ।
ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਲੋਕਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਮਿਲ ਰਿਹਾ ਵੋਟਿੰਗ ਨੂੰ ਲੈ ਕੇ ਜੀ?
ਵੋਟਿੰਗ ਨੂੰ ਲੈ ਕੇ ਤਾਂ ਚਲੋ ਲੋਕਾਂ ਦਾ ਜੋ ਵੀ ਆ ਠੀਕ ਠਾਕ ਆ, ਵਧੀਆ ਚੱਲ ਰਿਹਾ, ਪਰ ਸਾਡਾ ਜੋ ਵੋਟਾਂ ਦੇ ਨਾਲ ਕੋਈ ਐਡਾ ਲੈਣ ਦੇਣ ਨਹੀਂ ਹੈਗਾ। ਸਾਨੂੰ ਤਾਂ ਸਿਰਫ ਇਹ ਆ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ ਜਾਂ ਜੋ ਲੋੜਵੰਦ ਪਰਿਵਾਰਾਂ ਨੇ ਉਹਨਾਂ ਦੀ ਮਦਦ ਕੀਤੀ ਜਾਵੇ।
ਜੀ। ਜੀ। ਜੀ ਜੀ ਜੀ।
ਜੀ ਠੀਕ ਹੈ। ਵੀਰ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜਾਣ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਨੋਨੀ ਜੀ।
ਠੀਕ ਹੈ ਜੀ। ਇਹ ਫਿਰ ਇਸ ਵਾਰੀ ਕੀਤਾ ਪ੍ਰੋਗਰਾਮ ਜਾਂ ਹਰ ਸਾਲ ਕਰਦੇ ਹੋ ਜੀ?
ਨਹੀਂ ਜੀ, ਸਾਨੂੰ ਤਿੰਨ ਸਾਲ ਹੋ ਗਏ ਜੀ ਲਗਾਤਾਰ ਇਹ ਪ੍ਰੋਗਰਾਮ ਕਰਦੇ ਨੂੰ ਜੀ।
ਠੀਕ ਹੈ।
ਕਿਉਂ ਸਾਡਾ ਤਾਂ ਮਨਸਾ ਇਹੀ ਹੈ ਜੀ ਵੀ ਕਿਵੇਂ ਹਰ ਮਨੁੱਖ ਲਾਵੇ ਇੱਕ ਰੁੱਖ ਜੀ, ਠੀਕ ਹੈ ਜੀ, ਕਿਉਂਕਿ ਰੁੱਖਾਂ ਦੀ ਘਾਟ ਕਾਰਨ ਇੰਨੀ ਜ਼ਿਆਦਾ ਗਰਮੀ ਵੱਧ ਰਹੀ ਹੈ।
ਠੀਕ ਹੈ ਜੀ।
ਹੁਣ ਆਪਾਂ ਏ ਸੀ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੇ ਜੀ। ਹੁਣ ਆਪਾਂ ਖੜ੍ਹੇ ਹਾਂ, ਦੇਖੋ ਇੱਥੇ ਨਾ ਕੋਈ ਦਰੱਖਤ ਹੈਗੇ ਆ, ਵੋਟਾਂ ਦਾ ਚੱਲ ਰਿਹਾ ਹੈਗਾ, ਇੱਥੇ ਕੋਈ ਦਰੱਖਤ ਨਹੀਂ, ਕੋਈ ਛਾਂ ਨਹੀਂ, ਨਾ ਗੱਡੀ ਖੜ੍ਹਾਉਣ ਨੂੰ ਨਾ ਆਪਣੇ ਖੜ੍ਹਨ ਨੂੰ।
ਠੀਕ ਹੈ ਜੀ। ਹੂੰ ਹੂੰ
ਸਾਡਾ ਤਾਂ ਇਹੀ ਸੰਦੇਸ਼ ਆ ਵੀ ਹਰ ਮਨੁੱਖ ਰੁੱਖ ਜ਼ਰੂਰ ਲਾਵੇ, ਠੀਕ ਹੈ ਜੀ। ਸਾਨੂੰ ਤਿੰਨ ਸਾਲ ਹੋ ਗਏ ਇਹ ਲਗਾਤਾਰ ਕਰਦੇ ਹਾਂ। ਜੁਲਾਈ ਮਹੀਨੇ ਦਸ ਤੋਂ ਪੰਦਰਾਂ ਹਜ਼ਾਰ ਬੂਟਾ ਅਸੀਂ ਫ੍ਰੀ ਵੰਡਦੇ ਹਾਂ ਸਬੀਲ ਲਾ ਕੇ ਭੋਗੀਵਾਲ ਮੇਨ ਰੋਡ 'ਤੇ, ਲੁਧਿਆਣਾ ਮੇਨ ਰੋਡ 'ਤੇ। ਅਸੀਂ ਇਹ ਹਰ ਸਾਲ ਜਾਣੀ ਕਰਦੇ ਹਾਂ ਅਤੇ ਲਾਉਣ ਵਾਲੇ ਸਮੇਂ 'ਚ ਵੀ ਅਸੀਂ ਕਰਦੇ ਰਹਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਤਾਂ ਇਹੀ ਲੋਕਾਂ ਨੂੰ ਕਹਿਣਾ ਹੈਗਾ ਵੀ ਵੱਧ ਤੋਂ ਵੱਧ ਰੁੱਖ ਲਾਵੋ, ਠੀਕ ਆ, ਆਪਣੇ ਵਾਤਾਵਰਨ ਨੂੰ ਬਚਾਓ।
ਅ, ਜਸ਼ਨ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਅ, ਅੱਜ ਜਿਹੜੇ ਅ, ਮਨੁੱਖ ਹੈ ਜਿਹੜਾ ਉਹ ਛਾਂ ਤਾਂ ਭਾਲਦਾ ਪਰ ਉਹ ਛਾਂ ਨੂੰ ਲਗਾਉਣਾ ਨਹੀਂ ਚਾਹੁੰਦਾ, ਰੁੱਖਾਂ ਨੂੰ ਲਗਾਉਣਾ ਨਹੀਂ ਚਾਹੁੰਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਜੀ ਜਦੋਂ ਵੀ ਆਪਾਂ ਕੋਈ ਦਰਖਤ ਲਾ ਦਿੰਦੇ ਹਾਂ, ਇਹ ਨਹੀਂ ਹੈਗਾ ਵੀ ਲਾ ਤਾ ਅਸੀਂ, ਉਦੋਂ ਬਾਅਦ ਕਿਸੇ ਹੋਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਖਾਨਾ ਪੂਰਤੀ ਨਹੀਂ ਕਰਨੀ ਚਾਹੀਦੀ ਉਹਨੂੰ।
ਹਾਂ, ਖਾਨਾ ਪੂਰਤੀ ਤੋਂ ਬਿਨਾਂ ਆਪਾਂ ਨੂੰ ਜੇ ਆਪਾਂ ਇੱਕ ਦਰਖਤ ਵੀ ਲਾਈਏ ਉਹ ਵੀ ਆਪਣੇ ਲਈ ਬਹੁਤ ਆ। ਉਹਨੂੰ ਲਗਾ ਕੇ ਆਪਾਂ ਉਹਨੂੰ ਪਾਲਣ ਪੋਸ਼ਣ ਵੀ ਕਰੀਏ, ਇਹ ਨਹੀਂ ਹੈਗਾ ਵੀ ਲਾ ਤਾ ਮੁੜ ਕੇ ਆਪਾਂ ਦੇਖਣਾ ਹੀ ਨਹੀਂ ਹੈਗਾ। ਇਹ ਆਪਣੇ ਲਈ ਸਭ ਤੋਂ ਵੱਧ ਜ਼ਰੂਰੀ ਆ। ਬਾਕੀ ਜੋ ਵੀ ਆਪਣਾ ਆਪਾਂ ਦੌੜ ਦੇ ਵਿੱਚ ਭੱਜੇ ਫਿਰਦੇ ਹਾਂ ਕੰਮ ਕਾਰ, ਉਹਨਾਂ ਤੋਂ ਸਭ ਤੋਂ ਪਹਿਲਾਂ ਆਪਣੇ ਲਈ ਸਹੀ ਆਪਣਾ ਸਾਫ਼ ਸੁਥਰਾ ਵਾਤਾਵਰਨ, ਜਾਂ ਕਿ ਆਪਾਂ ਇੱਕ ਚ ਬਿਮਾਰੀਆਂ ਤੋਂ ਵੀ ਬਚਦੇ ਹਾਂ ਇਹਦੇ ਨਾਲ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜਸ਼ਨ ਬੈਨੀਪਾਲ ਤੇ ਇਹਨਾਂ ਦੀ ਟੀਮ, ਤੇ ਜਿਨ੍ਹਾਂ ਦੇ ਵੱਲੋਂ ਇਹ ਅ, ਵੋਟਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਕੀਤਾ ਜਾ ਰਿਹਾ ਸੀ। ਅ, ਇਹਨਾਂ ਵੱਲੋਂ ਇਹ ਬੂਟੇ ਵੰਡੇ ਗਏ ਨੇ ਵੋਟਾਂ ਨੂੰ ਲੈ ਕੇ, ਕਿਉਂਕਿ ਇਹ ਚਾਹੁੰਦੇ ਨੇ ਕਿ ਲੋਕਾਂ ਦੇ ਵਿੱਚ ਇੱਕ ਅ, ਚੰਗੀ ਹਵਾ ਬਣਨੀ ਚਾਹੀਦੀ ਹੈ ਵਾਤਾਵਰਨ ਨੂੰ ਲੈ ਕੇ, ਕਿਉਂਕਿ ਅੱਜ ਇਨਸਾਨ, ਹਰੇਕ ਇਨਸਾਨ ਛਾਂ ਤਾਂ ਭਾਲਦਾ ਪਰ ਕਿਤੇ ਨਾ ਕਿਤੇ ਬੂਟੇ ਲਗਾਉਣ ਦੇ ਵਿੱਚ ਅਸਮਰੱਥ ਰਹਿੰਦਾ ਹੈ। ਜੇ ਲਗਾ ਵੀ ਦਿੰਦੇ ਨੇ ਤਾਂ ਉਹਨੂੰ ਦੇਖ ਰੇਖ ਨਹੀਂ ਹੋ ਪਾਉਂਦੀ ਬੂਟਿਆਂ ਦੀ। ਤਾਂ ਇਹ ਕਿਤੇ ਨਾ ਕਿਤੇ ਬਹੁਤ ਵੱਡੀ ਗੱਲਬਾਤ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਗਈ ਹੈ ਤੇ ਮਿ- ਮਿਸਾਲ ਪੇਸ਼ ਕੀਤੀ ਗਈ ਹੈ। ਅ, ਹਲਕਾ ਫਤਿਹਗੜ੍ਹ ਸਾਹਿਬ ਤੋਂ, ਵਿਧਾਨ ਸਭਾ ਹਲਕਾ ਅਮਰਗੜ੍ਹ ਤੋਂ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ ਦੇ ਲਈ ਖਾਸ ਰਿਪੋਰਟ।